ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਹੋਰ ਖੈਰ ਸੁੱਖ ਹੈ। ਬਾਹਰ ਹੋ ਹੋ ਰਹੀ ਆ ਲੜਾਈ, ਮੈਂ ਵੇਖਦਾ ਕਿਹਦੀ ਕਿਹਦੀ ਲੜਾਈ ਆ। ਇਹ ਲੜੀ ਜਾਂਦੀਆਂ ਦੋਨੇ। ਇਹ ਲੜ ਕੇ ਆਈ ਆ, ਲੜ ਕੇ ਆਈ ਆ ਮੰਮਾ ਨਾਲ। ਹੈਂ, ਕਿਉਂ, ਕਾਹਤੋਂ ਲੜ ਕੇ ਆਈ ਆ? ਹੈਂ, ਕੀ ਗੱਲ ਹੋ ਗਈ? ਹੈਂ, ਗੱਲ ਕੀ ਹੋ ਗਈ? ਲੜਾਈ ਕਾਹਤੋਂ ਹੋ ਗਈ ਮੰਮਾ ਨਾਲ ਤੇਰੀ? ਹੈਂ, ਤੁਸੀਂ ਹਲਤਾਂ ਕਰਦੇ ਸੀ? ਹੈਂ ਹੈਂ, ਹੁਣ ਦੰਦ ਕੱਢਦੇ ਆ। ਕਾਹਤੋਂ ਲੜਾਈ ਹੋ ਗਈ ਮੰਮਾ ਨਾਲ? ਹੈਂ, ਨਹੀਂ, ਮੰਮਾ ਨੇ ਲੜਾਈ ਹੋ ਗਈ ਤੇਰੀ? ਦੁਪਹਿਰ ਦਾ ਸਮਾਂ ਜੀ ਤੇ ਰਮਨ ਪੂੜੇ ਪਾੜੇ ਬਣਾਉਣ ਲੱਗੀ ਸੀ ਵੇਸਣ ਵਾਲੇ, ਤੇ ਉਹ ਇਹ ਕੋਕਾ, ਉਹ ਦੇਖੋ ਚੱਲੀ ਜਾਂਦਾ ਕੰਮ, ਭੜਕੀਲਾ ਹੋਇਆ ਵਾ ਕੰਮ। ਵੇਖਦੇ ਆ। ਲੜਾਈ ਹੋ ਗਈ ਮੰਮਾ ਨਾਲ? ਲੜਾਈ ਹੋ ਗਈ? ਹੈਂ, ਮਾਰਿਆ ਮੰਮਾ ਨੇ? ਮਾਰਿਆ? ਹੈਂ, ਕਿ ਪਾਪਾ ਆਉਂਦੇ ਆ? ਕੁੱਟ ਪਈ ਮੰਮਾ ਤੋਂ। ਵਾਓ ਵਾਓ, ਬਹੁਤ ਵਧੀਆ ਗੱਲ ਆ ਬਈ, ਬਹੁਤ ਵਧੀਆ। ਹੈਂ, ਕੀ ਹੋ ਗਿਆ? ਜੱਪ ਫੌੜੇ ਪਏ? ਹੈਂ, ਕੀ ਹੋ ਗਿਆ? ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ ਪਹਿਲਾਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਲਿਓ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਓ। ਇੱਥੇ ਘੋਲੂੰਗਾ ਮੈਂ, ਮੈਂ ਆਪੇ ਘੋਲੂੰਗਾ। ਇੱਥੇ ਘੋਲਾ ਕਹਿੰਦੀ ਕੰਬਲ 'ਚ ਆ ਬਟਨ ਚੱਕੀ ਫਿਰਦੀ ਸੀਗੀ। ਨਹੀਂ ਪਤਾ, ਇਹ ਨਹੀਂ ਲੈਣੇ, ਤੇਰੇ ਕੰਮ ਦੇ ਨਹੀਂਗੇ। ਸੇ ਨਾ ਦੇਖੋ ਪਿਆਰ ਹੋ ਜਾਏਗਾ।
ਰਹਿਣ ਦੋ, ਗਾਣਾ ਵੀ।
ਉਹ ਤੂੰ ਲਸਣ ਛਿੱਲਣ ਲੱਗੀ ਆ, ਉਰੇ ਫੜਾ, ਗੰਢੀ ਖਰਾਬ ਕਰੀ ਜਾਂਦੀ ਆ ਪੁੱਤ। ਬਹੁਤ ਮਹਿੰਗਾ ਲਸਣ ਆ ਇਹ। ਸਿਆਣੀ ਹੋ ਗਈ। ਚਾਬੀ ਨਾ ਗਵਾ ਦੀਂ ਬਾਈਕ ਦੀ ਆਪਣੀ ਦੀ।
ਅੱਛਾ, ਤੁਹਾਡੇ ਵੀ ਹੈ, ਮੇਰੇ ਨਹੀਂ ਹੈ ਇਕੱਲੀ ਦੇ।
ਮੈਂ ਤਾਂ ਖਾਂਦਾ ਹੀ ਨਹੀਂ ਤਲੀ ਚੀਜ਼।
ਆ ਖਾਂਦੇ ਹੋ ਤੁਸੀਂ ਸਾਰਾ ਕੁਝ।
ਤੂੰ ਖਾ ਸੌ ਇੱਥੇ ਲਸਣ ਦੀ ਖਾ ਸੌ।
ਮੈਂ ਤਾਂ ਖਾ ਲਈ।
ਆ ਲੈ ਖਾ
ਤੁਹਾਡੀ ਸੌ।
ਲੈ, ਮੈਨੂੰ ਮਾਰ। ਮੈਂ ਉੱਥੇ ਫਿੰਗਰ ਵੀ ਹੋਟਲ 'ਚ ਤਿੰਨ ਕੇ ਦੋ ਕਿ ਤਿੰਨ ਖਾਦੇ ਸੀਗੇ, ਉਹ ਵੀ ਜੱਪ ਨਾਲ, ਠੀਕ ਹੈ।
ਸੌਹਾਂ ਰੱਬ ਨਾਲ ਉੱਪਰ ਹੋ ਗਈ।
ਤੇ ਹਾਂ, ਮੈਂ ਇੱਕ ਅੱਧਾ ਤਾਂ ਸਵਾਦ ਅਨੁਸਾਰ ਲੈ ਸਕਦਾ, ਪਰ ਮੈਂ ਵੱਧ ਨਹੀਂ ਖਾਂਦਾ। ਐਂ ਨਹੀਂ ਵੀ ਢਿੱਡ ਪਾੜ ਕੇ ਖਾਊਂਗਾ ਜਾਂ ਮੈਂ।
ਢਿੱਡ ਪਾੜ ਕੇ ਤਾਂ ਕੋਈ ਵੀ ਨਹੀਂ ਖਾਂਦਾ।
ਤੂੰ ਖਾਏਂਗੀ ਕਿਉਂਕਿ ਤੂੰ ਬਣਾਏ ਆ ਭਾਈ ਤੇ।
ਆਹ ਬਣਾਏ ਨੇ, ਆਹ ਕਿੰਨੇ ਕੁ ਬਣਾਏ ਨੇ? ਇੱਕ ਪਿਆਜ਼ ਦੇ।
ਹਾਂ, ਇੱਕ ਪਿਆਜ਼ ਦੇ ਇਹ।
ਹੋਰ ਵੱਡਾ ਪਿਆਜ਼ ਪਾਇਆ ਮੈਂ ਬਸ।
ਬਾਕੀ ਪਿਆਜ਼ ਵਾਲੇ ਮੈਂ ਖਾਂਦਾ ਨਹੀਂ, ਮੈਂ ਆਲੂ ਵਾਲੇ ਖਾਂਦਾ ਹੁੰਦਾ।
ਆਲੂ ਹੈ ਨਹੀਂ।
ਹੁਣ ਤਾਂ ਵੈਸੇ ਵੀ ਛੱਡੇ ਵੇ ਆ, ਸਮਝ ਲਓ ਅੰਦਰ ਨੂੰ ਕਰਕੇ।
ਉਧਰ।
ਤੂੰ ਕੀ ਗੱਲ ਆ, ਸਾਰਾ ਸਮਾਨ ਕੱਢ ਕੱਢ ਕੇ ਲਈ ਆਉਣੀ ਆ ਬਾਹਰ। ਬੰਦ ਕਰ, ਬੰਦ ਕਰ ਉਹਨੂੰ, ਬੰਦ ਕਰ, ਕਰ ਬੰਦ ਕਰ, ਅਲਮਾਰੀ ਬੰਦ ਕਰ। ਪਾਪਾ ਪੂਪਾ ਨਹੀਂ ਮੁੜ ਕੇ ਵਿਚਾਰਾ ਐ ਮੂੰਹ ਕਰਕੇ ਲੱਗ ਜੂਗੀ। ਪਾਪਾ ਪਾਊਡਰ ਆਹੋ ਉੱਥੇ ਰੱਖ ਦੇ। ਇਹ ਜੱਪ ਦਾ ਪਾਊਡਰ ਹੈ, ਇਹ ਪਰਫਿਊਮ
ਦਿਓ।
ਪਰਫਿਊਮ ਡਿਊ, ਸਾਨੂੰ ਨਹੀਂ ਪਤਾ ਯਾਰ। ਇੱਧਰ ਜਾ ਕੇ ਹਜੇ ਤਾਂ ਇਹਨੂੰ ਛਿੜਕਣਾ ਨਹੀਂ ਆਉਂਦਾ।
ਇਧਰੋਂ ਤਾਂ ਪਤਾ ਹੀ ਨਹੀਂ ਲੱਗ ਰਿਹਾ। ਓਏ, ਇਹ ਐਵੇਂ ਦੇਖਣ ਨਾਲ ਬੜਾ ਸੋਹਣਾ ਲੱਗ ਰਿਹਾ ਬੱਦਲ। ਸੂਰਜ ਚਮਕ ਰਿਹਾ। ਹਾਂ ਹਾਂ।
ਹੂੰ
ਮਾਨਿਓ ਮੱਥ। ਆਰਾਮ। ਕੀ ਬਣਾਉਣ ਲੱਗੇ ਤੁਸੀਂ ਅੱਜ?
ਮਾਰੇਗਾ।
ਉਧਰ ਤੁਹਾਡੇ ਭਾਜੀ ਸਾਫ ਸਫਾਈ ਕਰ ਰਹੇ ਆਪਣੇ ਖਾਨਿਆਂ ਦੀ, ਬਾਕਸ ਦੀ। ਉਹ ਸ਼ੱਕਰ ਦਾ ਮੋਟੇ ਇੱਕ ਡੱਬਾ ਨੀਚੇ ਰੱਖ ਦੋ, ਐਵੇਂ ਉੱਤੇ ਨਾ ਧਰੀ ਜਾਓ। ਉਹ ਹਲਕਾ ਹੈਗਾ, ਉਹ ਗਿਰ ਜਾਏਗਾ ਸਮਾਨ ਸਾਰਾ ਫਿਰ ਉੱਥੋਂ ਦੀ। ਇੱਕ ਉਹਨੂੰ ਨਾ ਐ ਬਾਕਸ ਦੇ ਵਿੱਚ ਲੰਮੇ ਪਾ ਦਿਓ ਜੇ ਪੂਰਾ ਨਹੀਂ ਰੱਖਿਆ ਜਾ ਰਿਹਾ।
ਬਾਕਸ ਕਿਹੜਾ ਕਹਿੰਦੇ ਆ?
ਬਾਕਸ ਦੇ ਵਿੱਚ ਕੀ ਕੀ ਧਰਿਆ ਹੋਇਆ? ਬਦਾਮ? ਇਹ ਚ ਬਦਾਮ ਕਿਉਂ ਗਿਰੇ ਹੋਏ ਸੀ?
ਚੰਗੇ ਹੁੰਦੇ ਕਹਿੰਦੇ ਕਿਸੇ ਦੀ।
ਡੱਬੀ ਨਹੀਂ ਹੈਗੀ ਕੋਈ? ਉਹ ਚ ਪਾ ਲੈਣੇ ਸੀ। ਹਾਂ, ਇਹ ਵਾਲੇ ਵੱਡੇ ਨੂੰ। ਮੈਂ ਨਾ ਇਧਰੋਂ ਸਮਾਨ ਤਾਂ ਖਾਲੀ ਕੀਤਾ, ਇੱਥੇ ਚੰਗਾ ਨਹੀਂ ਲੱਗਦਾ ਸੀ ਹੁਣ। ਉਹ ਬਾਕਸ ਹੈ ਨਾ, ਬਾਕਸ ਭਰੇ ਰਹਿਣਗੇ, ਬਾਕਸ ਦੇ ਵਿੱਚ ਢੱਕਿਆ ਤੇ ਹੋਇਆ ਨਾ ਸਮਾਨ।
ਅੱਛਾ, ਹਾਂ, ਵੈਰੀ ਗੁੱਡ।
ਸਾਹਮਣੇ ਥੋੜਾ ਖਲਾਰਾ ਪਾਣਾ, ਬਾਕਸ ਦੇ ਵਿੱਚ ਹੁੰਦੀ ਚੀਜ਼ਾਂ ਰੱਖਣੀਆਂ।
ਤਾਈ ਇਹਨੂੰ ਬੰਦ ਕਰੇ ਨਹੀਂ
ਉਹ ਤਾਂ ਬੰਦ ਨਹੀਂ ਹੁੰਦਾ। ਅੱਜ ਕੀ ਬਣਾ ਰਹੇ ਹੋ ਪਤਾ?
ਆ ਰਬੜਾਂ
ਡੱਬੀ। ਹਾਂ, ਪਰ ਉਹ ਖੁੱਲਦੀ ਨਹੀਂ ਨਾ, ਦਿੱਕਤ ਬੜੀ।
ਖੋਲਦੀ ਕਿਉਂ ਨਹੀਂ?
ਕਿਉਂ?
ਇਹ ਤੋਂ ਨਹੀਂ ਖੋਲਣੀ ਆ, ਤਾਂ ਮਿੰਟ ਚ ਖੁੱਲ ਜਾਂਦੀ ਆ।
ਅੱਛਾ, ਉੱਪਰ ਕਰਕੇ ਐਵੇਂ ਆ।
ਹਾਂ,
ਸਾਫ਼ ਹੈਗੀ ਹੈ? ਸਮੈਲ ਆਂਦੀ ਹੋਣੀ ਦਵਾਈ ਦੀ।
ਸਮੈਲ ਇਹਦੇ ਚ ਕਾਹਦੀ ਆਉਣੀ ਹੈ?
ਦਵਾਈ ਦੀ।
ਦਵਾਈ ਦੀ ਸਮੈਲ ਨਾ ਆਉਂਦੀ ਹੈ।
ਹਾਂ, ਨਹੀਂ ਆਂਦੀ।
ਹੂੰ ਇਹਦੇ ਚ ਆਂਵਲੇ ਪਾਏ ਸੀ ਮੈਂ ਉਦੋਂ ਫਰੀਦਕੋਟ ਬਣਾਇਆ,
ਹਮ ਕਿਉਂ, ਇੱਕ ਹੋਰ ਸੀ ਤੁਹਾਡੀ, ਤਿੰਨ ਆਈਆਂ ਸ਼ੀਸ਼ੀਆਂ।
ਉਹ ਉਹਦੇ ਚ ਪਾਉਣੇ।
ਆਮਲੇ ਪਾ ਕੇ ਲੈ ਕੇ ਗਏ ਸੀ। ਇਹ ਚ ਫਿਰ ਹੱਥ ਸਕੋਚ ਬ੍ਰਾਈਟ ਨਾਲ ਧੋਣੀ ਪੈਣੀ ਹੈ ਤੇ।
ਹਾਂ, ਤਰਚੋਰ ਚ ਬੈਠ ਬੈਠ ਨਾਲ ਝੋਲਾ
ਜਪਨੂਰ ਹੁਣ ਭਾਂਡੇ ਬਾਹਰ ਰੱਖਣ ਜਾਈ ਜਾਂਦੀ, ਉਹ ਧੋਈ ਗਈ, ਹੁਣ ਪੁੱਠੇ ਕੰਮ ਕਰੂਗੀ।
ਹੈ।
ਆ ਕੀ ਕਰਨ ਆਇਆ ਪੁੱਤ? ਉਧਰ ਚੱਲ, ਧੋਣੇ ਨਹੀਂ ਹੈ ਪੁੱਤ, ਭਾਂਡੇ ਨਹੀਂ ਧੋਣੇ, ਨਹੀਂ ਧੋਣੇ ਪੁੱਤ। ਕਿਹੜੇ ਧੋਣੇ ਭਾਂਡੇ?
ਓ ਓ
ਉਹ ਕਿਹੜੇ? ਉਹ ਕਿਹੜੇ ਪੁੱਤ? ਆ ਵੀ ਆਪ ਆ ਵੀ ਚਮਚ ਲੈ ਲੈ ਬਾਅਦ ਚ ਤੂੰ ਇਕੱਠੇ, ਤੁਸੀਂ ਇਕੱਠੇ ਕਰ ਲਓ ਇਹ ਵਾਲੇ ਚਮਚ। ਓਕੇ, ਇੱਕ ਮਿੰਟ ਰੁਕ ਜਾ, ਮੈਂ ਕੱਢ ਕੇ ਦੇ ਦਿੰਨੀ ਆ। ਆਹੋ
ਆ ਸਹੀ।
ਆਈ, ਆ ਲਓ, ਆ ਲਓ, ਅੰਦਰ ਲੈ ਜਾਓ ਪਾਪਾ ਚ ਸਾਰੇ। ਆ ਜਾਓ, ਆ ਜਾਓ।
ਨਾ।
ਆਏ ਬੱਬੂ, ਗਿਰ ਨਾ ਜਾਈ ਪੁੱਤ, ਆ ਜਾਓ।
ਆਈ।
ਹਾਂ, ਚੱਲੋ ਚੱਲੋ ਜੀ।
ਉਹ ਕੀ ਲਾਈ ਜਾਂਦੇ ਇਹ?
ਆ ਦੌੜ ਕੇ ਬਾਤ ਬੁੱਲੇ।
ਇਹ ਡੋਲਦੀ
ਡੋਲ, ਹਾਂ ਹਾਂ ਡੋਲੂੰਗੀ। ਜਾਂ ਮੇਰੀ ਬੋਤਲ ਵੀ ਲੈ ਕੇ ਆਓ, ਵਾਲੀ ਰੈੱਡ ਵਾਲੀ ਸਾਹਮਣੇ ਪਈ ਹੈ ਨਾ।
ਪਹਿਲਾਂ ਮੇਰੀ ਭਰ ਕੇ ਦੇ।
ਤੇਰੀਆਂ ਭਰ ਕੇ। ਡਰਮ ਕੱਲ ਨਾ ਖਾਲੀ ਕਰ ਦਿਓ ਤੇ ਸੁਕਾ ਕੇ ਰੱਖ ਦਿਓ ਉਹਨੂੰ। ਜੇ ਧੁੱਪ ਨਿਕਲੀ ਦਿਨੇ ਹੀ ਕਰ ਦਿਓ, ਮੈਂ ਉੱਪਰ ਰੱਖੂੰਗੀ। ਠੀਕ ਹੈ, ਆ ਫੜਿਓ ਫਿਰ ਮੈਂ ਭਰ ਕੇ ਲਿਆਵਾਂ। ਜੱਪੂ
ਇਹ ਆਪੋ ਆਪਣੀਆਂ ਖੇਡਾਂ ਖਿਲਾਰੀਆਂ, ਖੇਡਾਂ ਖਿਲਾਰੇ ਹੀ ਬੈਠੇ ਆ, ਖੇਡ ਰਹੇ ਆ।
ਕੀ ਆ ਜੇ ਇਹਦੇ ਸਾਹਮਣੇ ਕਿੱਥੇ ਦੇਣ ਲੱਗ ਗਏ, ਫਿਰ ਲੜਦੀ ਜੇ
ਦੂਜੀ ਜਾ ਆਪੇ ਚੰਗਾ ਜਾ, ਮੰਮਾ ਨਾਲ ਛੜਾਇਆ ਜਾ ਕੇ।
ਆਪੇ ਉੱਤੇ ਨਹੀਂ।
ਮੰਮਾ ਬੁੱਢੀ ਹੋ ਗਈ ਆ ਨਾ, ਛੜਾਇਆ ਜਾ ਕੇ।
ਪਾਪਾ ਤਾਂ ਜਵਾਨ ਆ ਨਾ।
ਅਭੀ ਤੋਂ ਮੈਂ ਜਵਾਨ ਹੂੰ। ਸ਼ੁਕਰ ਹੈ ਜੀ ਪ੍ਰਮਾਤਮਾ ਦਾ ਕਿ ਪਾਣੀ ਲੱਥਿਆ ਹਨਾ। ਅਸਲ ਲੋੜ ਤਾਂ ਹੁਣ ਪੈਣੀ ਆ ਭੈਣਾਂ ਭਰਾਵਾਂ ਨੂੰ ਉੱਥੇ ਹਨਾ। ਚਲੋ ਬਹੁਤ ਸਾਰੇ ਕਲਾਕਾਰ ਵੀਰ ਆ, ਧੰਨਵਾਦ ਉਹਨਾਂ ਦਾ, ਬਹੁਤ ਸਾਰੇ ਐਕਟਰ ਆ ਹਨਾ, ਤੇ ਜੋ ਉੱਥੇ ਗਰਾਊਂਡ ਲੈਵਲ 'ਤੇ ਜਾ ਕੇ ਸੇਵਾ ਕਰ ਰਹੇ ਆ ਤੇ ਲੋਕਾਂ ਦੇ ਘਰ ਬਣਾਉਣ ਦੀ ਹਨਾ ਬਾਰੇ ਉਹਨਾਂ ਨੇ ਸੋਚਿਆ ਹਨਾ। ਤੇ ਉਹ ਨਾ ਦੇਖਣ ਨੂੰ ਸਾਰਿਆਂ ਦੇ ਨਾ ਪੁਰਾਣੇ ਜਿਹੇ ਘਰ ਆ, ਕਿਉਂਕਿ ਪਤਾ ਕੀ ਗੱਲ ਆ ਜੀ, ਉਹ ਮੈਂ ਅੱਗੇ ਗੱਲ ਕਰਦਾ ਸੀ, ਤਾਏ ਦਾ ਮੁੰਡਾ ਕਹਿੰਦਾ, ਸ਼ਾਇਦ ਰਮਨ ਕਹਿੰਦੀ ਸੀਗੀ, ਕਹਿੰਦੇ ਵੀ ਪੁਰਾਣੇ ਜਿਹੇ ਘਰ ਸੀਗੇ ਉਹਨਾਂ ਦੇ। ਮੈਂ ਕਿਹਾ ਵੀ ਉਹ ਪੁਰਾਣੇ ਘਰ ਇਸ ਕਰਕੇ ਕਿਉਂਕਿ ਉਹਨਾਂ ਨੂੰ ਵਿਚਾਰਿਆਂ ਨੂੰ ਇਹ ਨਹੀਂ ਪਤਾ ਵੀ ਕਿਹੜੇ ਵੇਲੇ ਉੱਥੋਂ ਪਿੰਡ ਖਾਲੀ ਕਰਨਾ ਪੈ ਜੇ, ਕਿਉਂਕਿ ਬਾਰਡਰ ਦੇ ਨੇੜੇ ਦਾ ਇਲਾਕਾ ਗਾ ਹਨਾ।
ਯੈਲੋ।
ਤੇ ਬਾਰਡਰ ਦੇ ਨੇੜਿਓਂ ਜੇ ਮੰਨ ਕੇ ਚੱਲੋ ਲੜਾਈ ਲੱਗਣੀ ਤਾਂ ਵੀ ਫੌਜ ਨੇ ਖਾਲੀ ਕਰਾ ਦੇਣਾ, ਠੀਕ ਹੈ। ਤੇ ਜੇ ਹੁਣ ਮੰਨ ਕੇ ਚੱਲੋ ਵੀ ਆ ਗਈ ਸੁਨਾਮੀ ਆ ਗਈ, ਹੜ੍ਹ ਆ ਗਿਆ, ਠੀਕ ਹੈ, ਤੇ ਉਦੋਂ ਵੀ ਦੇਖ ਲਓ ਤੁਸੀਂ ਖਾਲੀ ਵਾਲਾ ਕੰਮ ਹੀ ਹੋ ਜਾਂਦਾ, ਖਾਲੀ ਹੀ ਹੋ ਗਿਆ ਇੱਕ ਹਿਸਾਬ ਨਾਲ ਨਾ, ਪਸ਼ੂ ਮਰ ਗਏ ਵਿਚਾਰਿਆਂ ਦੇ, ਗਰੀਬਾਂ ਦੇ, ਤੇ ਸਾਰਾ ਯਾਨੀ ਕਿ ਵੀ ਇਹ ਕੀ ਕਰਤਾ ਵੀ ਗਰੀਬ ਅਮੀਰ ਇੱਕ ਕਰਤਾ ਮਹਾਰਾਜ ਨੇ, ਹੈ ਨਾ।
ਪਾਣੀ ਦੇ ਜੀ। ਓਹੋ, ਇੱਧਰ ਨਾ।
ਤੇ ਚਲੋ ਇੰਨਾ ਧੱਕਾ ਵੀ ਨਹੀਂ, ਮਹਾਰਾਜ ਦਾ ਤਾਂ ਕੋਈ ਕਸੂਰ ਨਹੀਂ ਗਾ, ਮਹਾਰਾਜ ਜੋ ਕਰਦਾ ਗਾ ਉਹ ਚੰਗਾ ਕਰਦਾ ਗਾ, ਠੀਕ ਹੈ। ਤੇ ਸੌਰੀ, ਮੈਂ ਮਾਫੀ ਮੰਗਦਾ, ਆਪਾਂ ਮਹਾਰਾਜ ਨੂੰ ਦੋਸ਼ ਦੇਣ ਲੱਗ ਜਾਂਦੇ ਹਾਂ, ਮਹਾਰਾਜ ਨੂੰ ਦੋਸ਼ ਨਹੀਂ, ਠੀਕ ਆ।
ਉਹ ਵੈਸੇ ਕਰਦਾ ਤੇ ਚ
ਉਹਦੇ ਭਾਣੇ 'ਚ ਰਹਿ ਕੇ ਚੱਲਣਾ ਚਾਹੀਦਾ, ਕਿਉਂਕਿ ਕੀ ਪਤਾ ਉਹ ਕਾਹਦੇ ਲਈ ਕੀ ਸੋਚ ਰੱਖਿਆ ਹੁੰਦਾ ਆਪਣੇ ਲਈ ਉਹਨਾਂ ਨੇ, ਹੈ ਨਾ। ਤੇ ਕਈ ਵਾਰ ਉਦੋਂ ਵਧੀਆ ਹੀ ਕਰ ਦਿੰਦਾ।
ਆਪਾਂ ਤਾਂ ਕਹਿ ਦਿੰਦੇ ਨੁਕਸਾਨ।
ਆਪਾਂ ਕਹਿ ਦਿੰਦੇ ਹਾਂ ਆਪਣੇ ਮੂੰਹ 'ਤੇ ਚੜਿਆ ਪਿਆ ਵੀ ਮਹਾਰਾਜ ਨੇ ਜੋ ਕੀਤਾ, ਉਹ ਗੱਲ ਆ। ਮੇਰੇ ਵਰਗਾ ਕਹਿ ਦਿੰਦਾ ਨਾ, ਜੋ ਚੰਗਾ ਕੀਤਾ ਮੈਂ ਕੀਤਾ, ਜੇ ਮਾੜਾ ਕੀਤਾ ਉਹ ਮਹਾਰਾਜ ਨੇ ਕਰਤਾ, ਹੈ ਨਾ। ਤੇ ਆਪਣੇ ਆਪਾਂ ਔਗਣ ਨਹੀਂ ਦੇਖਦੇ, ਆਪਣੇ 'ਚ ਕੀ ਔਗਣ ਆ, ਆਪਾਂ ਮਾੜਾ ਕੀ ਕਰ ਰਹੇ ਹਾਂ, ਹੈ ਨਾ। ਤੇ ਦੋਸ਼ ਸਾਰਾ ਮਾੜੇ ਕੰਮ ਦਾ ਉਹ ਮਹਾਰਾਜ 'ਤੇ ਮੜਿਆ ਜਾਂਦਾ ਗਾ, ਪਰ ਮਹਾਰਾਜ ਕਿਸੇ ਦਾ ਮਾੜਾ ਨਹੀਂ ਕਰਦਾ ਗਾ, ਠੀਕ ਹੈ।
ਭਾਂਡੇ ਕਿਉਂ ਖਿਲਾਰੀ ਜਾਂਦੇ ਓਏ?
ਮੈਂ
ਸਵੇਰੇ ਜਦੋਂ ਮੈਂ ਦੁਪਹਿਰੀ ਹੈ ਕੀ ਭਲਾ ਪਕੌ ਬਣਾਏ ਤੇ ਪਕੌੜੇ ਸੀ, ਤੁਸੀਂ ਉਹ ਕਹੀ ਜਾਂਦੇ ਸੀ ਬਣਾਉਣ ਤੇ ਮੈਂ ਵੇਸਣ ਦੇ ਉਹੀ ਹੋ ਗਈ ਸੀ ਪੂੜੇ।
ਹੂੰ ਹਾਂ ਅੱਛਾ ਅੱਛਾ।
ਤੇ ਫਿਰ ਮੈਂ ਕਿਹਾ ਮੈਂ ਕਿਹਾ ਵੇਸਣ ਵਿੱਚ ਪਾਵਾਂਗੀ ਕੀ ਲੂਣ ਮਿਰਚ ਤੋਂ ਇਲਾਵਾ, ਜੀ ਕਰ ਰਿਹਾ ਜਿਵੇਂ, ਫਿਰ ਮੈਂ ਪਕੌੜੇ ਹੀ ਬਣਾ ਲਏ ਤਾਂ ਹੀ।
ਹੂੰ ਹੂੰ
ਮੇਰੀ ਖਾਈ ਦੀ ਵੀਡੀਓ ਬਣਾ ਲਈ, ਆਪ ਦੀ ਨਹੀਂ ਬਣਾਈ।
ਤੇ ਮੈਂ ਕੀ ਖਾਧੇ ਆ? ਦੋ ਪਕੌੜੇ ਖਾਧੇ ਆ।
ਮੈਂ ਵੀ ਬਾਕੀ ਪਏ ਨੇ, ਮੈਂ ਵੀ ਦੋ ਚਾਰ ਹੀ ਖਾਧੇ ਬਸ।
ਤੇ ਮਧੂ ਨੂੰ ਦੇ ਦੇਣੇ ਸੀ।
ਵੇਟ ਘੱਟ ਹੋ ਗਿਆ ਦਾ ਮਤਲਬ ਐ ਨਹੀਂ ਖਾਈ ਜਾਵਾਂਗੀ ਹੁਣ।
ਹੂੰ, ਮੈਂ ਨਹੀਂ ਖਾਂਦਾ ਹੁੰਦਾ ਗਾ। ਮੈਂ ਤਾਂ ਤੂੰ ਤੂੰ ਹਿਸਾਬ ਲਾ ਲਾ ਕਿੰਨੇ ਟਾਈਮ ਬਾਅਦ ਮੈਂ ਦੋ ਪਕੌੜੇ ਉਹ ਵੀ ਲਏ ਆ, ਕਿੰਨਾ ਟਾਈਮ ਹੋ ਗਿਆ ਮੈਨੂੰ ਬਿਮਾਰ ਹੋਏ ਨੂੰ, ਠੀਕ ਹੈ।
ਹਾਂਜੀ,
ਉਦੋਂ ਦੇ ਅੱਜ ਮੈਂ ਦੋ ਪਕੌੜੇ ਉਹ ਵੀ, ਠੀਕ ਹੈ, ਤੇ ਲਏ ਆ, ਨਹੀਂ ਮੈਂ ਨਹੀਂ ਖਾਂਦਾ ਹੁੰਦਾ ਗਾ।
ਕੀ ਕਹਿ ਰਹੇ ਆ? ਹੁਣ ਰਾਤ ਵਾਲੀ ਵੀਡੀਓ ਦੇ ਵਿੱਚ ਨਹੀਂ ਆਇਆ ਨਾ ਕੋਈ ਕਮੈਂਟ
ਹਾਂ।
ਕਿ ਨਾਮ ਬੋਲੋ ਨਾ, ਮੈਂ ਪਤਾ ਨਹੀਂ ਧਿਆਨ ਵੀ ਨਹੀਂ ਦਿੱਤਾ ਸੀ, ਕਿਉਂਕਿ ਅੱਜ ਟਾਈਮ ਜਿਹਾ ਲੱਗਾ ਹੀ ਨਹੀਂ ਕਿ ਫੋਨ ਫੜਿਆ ਜਾਵੇ।
ਹੂੰ ਵੇਖ ਲੈਂਦੇ, ਕੋਈ ਗੱਲ ਨਹੀਂ, ਚੈੱਕ ਕਰ ਲੈਂਦੇ।
ਕਈ ਵਾਰੀ ਇਹੋ ਜਿਹੀ ਗੱਲ ਵੀ ਹੁੰਦੀ ਹੈ, ਕਈ ਵਾਰੀ ਨਹੀਂ ਵੀ ਪੜ੍ਹੇ ਜਾਂਦੇ ਕਮੈਂਟ, ਉਹ ਤੇ ਹੋਲਡ ਕਰ ਲਈਦਾ। ਲਾਲ ਜਿਹਾ ਬਰਸ਼ ਪੌੜੀਆਂ 'ਚ ਹੈ, ਪੌੜੀਆਂ 'ਚ।
ਹੂੰ
ਉਹ ਇੱਥੇ ਨਾ ਝਾੜੋ, ਕਮਰਾ ਮੈਂ ਨਾ ਸਾਰਾ ਸਾਫ਼ ਕੀਤਾ। ਤੁਸੀਂ ਇਹ ਬੰਦੇ ਨਾ ਐਵੇਂ ਹੀ ਕਰਦੇ ਨੇ, ਤਾਂ ਐ ਨਹੀਂ ਵੇਖਦੇ ਕਿ ਸਾਫ਼ ਸਫਾਈ ਕੀਤੀ, ਤੁਸੀਂ ਕਮਰੇ 'ਚ ਹੀ ਚੀਜ਼ਾਂ ਝਾੜਨ ਲੱਗ ਜਾਂਦੇ।
ਬੰਦੇ ਬੰਦੇ ਹੁੰਦੇ ਆ।
ਬੰਦੇ ਹੋਰ ਵੀ ਕੁਛ ਹੁੰਦੇ ਆ। ਅੱਛਾ, ਹੁਣ ਕੀ ਲੈਣਾ ਤੁਸੀਂ?
ਹੈਂ?
ਹੁਣ ਕੀ ਲੈਣਾ? ਮੈਂ ਨਾ
ਬਾਹਰ ਵੇਖ ਲੈ, ਕੋਈ ਦੁੱਧ ਦਾ ਤਾਂ ਨਹੀਂ ਪਿਆ ਬਾਹਰ।
ਨਹੀਂ, ਉਹ ਬਸ ਸਬਜ਼ੀ ਰੱਖਣ ਵਾਲੀ ਆ। ਹੁਣ ਨਾ ਸਰਦੀ, ਮਤਲਬ ਕਿ ਦਿਨ ਛਿਪਣੇ ਸ਼ੁਰੂ ਹੋ ਗਏ ਨਾ ਜਲਦੀ, ਤੇ ਉਦੋਂ ਦੀ ਰੋਟੀ ਪਾਣੀ ਛੇਤੀ ਬਣ ਜਾਂਦਾ। ਕਈ ਵਾਰੀ ਲੇਟ ਹੋ ਜਾਂਦਾ, ਵੈਸੇ ਤੇ ਛੇਤੀ ਬਣੀ ਜਾ ਰਿਹਾ ਹੁਣ। ਤੇ ਹਜੇ ਦੇਖ ਲਓ ਟਾਈਮ ਅੱਠ, ਪੌਣੇ ਅੱਠ ਹੋ ਰਹੇ ਨੇ, ਜੇ ਉਲਟਾ ਨਜ਼ਰ ਆਊਗਾ। ਪੌਣੇ ਅੱਠ ਹੋ ਰਹੇ ਨੇ ਤੇ ਪੌਣੇ ਅੱਠ ਅਸੀਂ ਵਿਹਲੇ ਵੀ ਹੋ ਚੁੱਕੇ ਹਾਂ ਰੋਟੀ ਪਾਣੀ ਖਾ ਕੇ, ਤੇ ਜਪਨੂਰ ਚਲੀ ਗਈ ਹੈ ਗੇੜਾ ਕੱਢਣ। ਭੂਆ ਵੀਡੀਓ 'ਚ ਇਸ ਲਈ ਨਹੀਂ ਆਉਂਦੇ ਕਿਉਂਕਿ ਕਈਆਂ ਨੂੰ ਨਹੀਂ ਪਸੰਦ ਹੁੰਦਾ ਵੀਡੀਓ 'ਚ ਆਉਣਾ, ਹੈ ਨਾ। ਤੇ ਸਾਡਾ ਸਮਾਨ ਸਮੂਨ ਸਾਰਾ ਸੈੱਟ ਹੈ। ਤੇ ਅੱਜ ਨਾ ਮੈਂ ਨਾ ਉੱਥੇ ਚ ਚੜੀ ਸੀ ਸਫਾਈ ਸਫੂਈ ਕਰਨ, ਜਿਹੜੇ ਆਪਣੀਆਂ ਬਨੇਰੇ ਉੱਤੇ ਬਣਿਆ ਹੋਇਆ ਕਮਰੇ ਦੇ ਉੱਤੇ ਛ ਪਰਛੱਤਾ ਜਿਹਾ ਮੋਟੇ, ਇੱਥੇ ਨਾ ਮੈਂ ਸਫਾਈ ਕਰਕੇ ਆਈ ਸੀ। ਹੁਣ ਇੱਥੇ ਦੀ ਕੀ ਉਹ ਬਣਾਉਣੀ, ਮੈਂ ਤੇ ਹਨੇਰੇ 'ਚ ਚੜ੍ਹ ਗਈ ਬਿਨਾਂ ਲਾਈਟ ਤੋਂ, ਲਾਈਟ ਵੀ ਨਹੀਂ ਸੀ ਤੇ ਬਾਹਰ ਚਾਨਣਾ ਵੀ ਘੱਟ ਸੀ। ਹੈਂ, ਤੇ
ਹੂੰ, ਜੇ ਛਿਪਕਲੀ ਛੁਪਕਲੀ ਟੱਕਰ ਜਾਂਦੀ ਫੇਰ?
ਛਿਪਕਲੀ ਦਾ ਨਹੀਂ ਸੀ ਮੈਨੂੰ ਤੇ ਉਦੋਂ ਨਾ ਜਿਹੜੇ ਟੈਚੀ ਨਹੀਂ ਲਿਆਂਦਾ ਸੀ ਮੈਂ, ਮੰਮੀ ਵਾਲਾ ਟੈਚੀ ਹੈ।
ਓ ਯਾਰ ਮੋਟੋ ਜੀ ਸਕਰੀਨ ਸ਼ਾਟ ਹੀ ਮਾਰੀ ਜਾਂਦੀ ਹੈ।
ਹੈਂ ਜਪਨੂਰ, ਮੈਂ ਕੀ ਕਰ ਰਹੀ, ਸੁਣ ਰਹੇ ਹੋ?
ਹੋਰ। ਹਾਂ ਹਾਂ।
ਜਿਹੜਾ ਟੈਚੀ ਲਿਆਂਦਾ ਸੀ, ਉਹ ਸੋਚ ਰਹੀ ਸੀ ਮੈਂ ਕਿਹਾ ਟੈਚੀ 'ਚ ਨਾ ਉਹ 'ਚ ਸਮਾਨ ਪਿਆ ਵਾ, ਕੁਝ ਮੰਮੀ ਦੀਆਂ ਚੀਜ਼ਾਂ ਯਾਦਾਂ ਪਈਆਂ ਸਾਂਭ ਕੇ, ਜਿਹੜੀਆਂ ਹੁਣ ਮਾਂ ਪਿਓ ਧੀਆਂ ਹੀ ਸਾਂਭਦੀਆਂ ਹੈ ਨਾ, ਧੀਆਂ ਨੂੰ ਹੀ ਹੁੰਦਾ ਮਾਂ ਪਿਓ ਦਾ ਤੇ ਜ਼ਿਆਦਾ, ਤੇ ਉਹ ਮੈਂ ਸਾਂਭੀਆਂ ਹੋਈਆਂ।
ਹੂੰ ਹੂੰ। ਕਿਉਂ, ਪੁੱਤਾਂ ਨੂੰ ਨਹੀਂ ਹੁੰਦਾ?
ਨਹੀਂ, ਇੰਨਾ ਨਹੀਂ ਹੁੰਦਾ, ਮੈਂ ਇਹ ਚੀਜ਼ ਵੇਖ ਨਹੀਂ ਹੁੰਦਾ, ਜਦੋਂ ਵਿਆਹੇ ਜਾਣ ਕੁਛ ਨਹੀਂ ਹੁੰਦਾ।
ਹੁੰਦਾ ਕਿਉਂ ਨਹੀਂ? ਅੱਛਾ, ਫਿਰ ਕਸੂਰ ਕਿਹਦਾ ਹੁੰਦਾ ਉਹਦੇ 'ਚ?
ਗੱਲ ਕਸੂਰ ਦੀ ਗੱਲ ਨਹੀਂ ਹੈ, ਕਿਤੇ ਫਰਕ ਪੈ ਜਾਂਦਾ, ਕਿਤੇ ਨਹੀਂ ਪਤਾ ਪੈਂਦਾ।
ਮੈਨੂੰ ਨਹੀਂ ਪੈਂਦਾ, ਮੈਨੂੰ ਤਾਂ ਘਾਟ ਮਹਿਸੂਸ ਹੁੰਦੀ ਹੈ।
ਨਹੀਂ, ਕਈ ਬਦਲ ਜਾਂਦੇ ਨੇ ਹਨਾ, ਉਹ ਚੀਜ਼ ਹੁੰਦੀ ਆ। ਚੱਲ ਇਹ ਗੱਲ ਕੀ ਕਰਨੀ, ਬਾਕੀ ਛੱਡੋ। ਮੈਂ ਨਾ ਕੱਲ੍ਹ ਉਹ ਟੈਚੀ ਉਤਾਰਾਂਗੀ ਦੁਬਾਰਾ ਹੈ, ਤੇ ਉਹ 'ਚ ਨਾ ਇਹਦਾ ਨਾ ਜਿਹੜਾ ਮੈਂ ਕਹਿ ਰਹੀ ਹਾਂ ਲਾਸਟ ਟਾਈਮ ਤੇ ਮਤਲਬ ਮੈਂ ਹੀ ਸਾਂਭਿਆ ਸੀ ਸਾਰਾ ਕੁਛ, ਤੇ ਨਿੱਕੀਆਂ ਨਿੱਕੀਆਂ ਚੀਜ਼ਾਂ ਮੰਮਾ ਮੰਮੀਆਂ ਦੀ ਮੰਮੀ ਦੀ ਮੈਂ ਸੰਭਾਲਾਂ।
ਹੂੰ
ਉਹ ਕਹਿ ਲਓ ਇੱਕ ਮਾਂ ਦਾ ਜਿਹੜੀ ਇੱਕ ਪੇਟੀ ਸੀ, ਉਹਦਾ ਖਜ਼ਾਨਾ ਸੀ। ਉਹ ਖਜ਼ਾਨੇ ਦੇ ਵਿੱਚ ਕੀ ਕੀ ਸੀ, ਉਹ ਮੈਂ ਤੁਹਾਨੂੰ ਕੱਲ੍ਹ ਜ਼ਰੂਰ ਦਿਖਾਵਾਂਗੀ। ਇਹ ਕਿ ਧੀਆਂ ਇੱਕ ਨਿੱਕੀ ਤੋਂ ਨਿੱਕੀ ਚੀਜ਼ ਕਿਵੇਂ ਸਾਂਭ ਕੇ ਰੱਖਦੀਆਂ ਮਾਂ ਪਿਓ ਦੀਆਂ, ਹੈ ਨਾ। ਅਤੇ ਉਹ ਉਹ ਮੈਂ ਕੱਲ੍ਹ ਦਿਖਾਉਣੇ ਆ।
ਹੂੰ।
ਕੁਝ ਕੁ ਨੀਚੇ ਵੀ ਪਈਆਂ ਇੱਥੇ, ਅਤੇ ਕੁਝ ਬੈੱਡ 'ਚ ਵੀ ਪਿਆ। ਇਹ ਇੱਥੋਂ ਤੱਕ ਕਿ ਅੱਜ ਨਹੀਂ ਗੱਲ ਦੱਸਣੀ ਮੈਂ ਪੂਰੀ, ਫਿਰ ਮੇਰਾ ਇੰਟਰਸਟ ਘੱਟ ਜਾਊਗਾ। ਉਹ ਚੀਜ਼ ਜਿਵੇਂ ਦਿਖਾਵਾਂਗੀ ਉਹ 'ਤੇ ਵੀ। ਅਤੇ ਕੱਲ੍ਹ ਮੈਨੂੰ ਬੈੱਡ ਵੀ ਖੋਲ੍ਹ ਕੇ ਦਿਖਾਇਓ ਫਿਰ, ਕਿਉਂਕਿ ਅੱਧਾ ਸਮਾਨ
ਸੱਚ ਹਾਂ, ਇੱਕ ਮੈਨੂੰ ਹੋਰ ਵੀ ਕਰੀ ਸੱਚ, ਮੈਨੂੰ ਗਲਾਸ ਲਿਆ ਦੀ।
ਕੱਚ ਦਾ ਉਹ ਭਿਉਣੇ ਹੋਣੇ, ਉਹ ਤਾਂ ਮੈਂ ਲਿਆ ਦਿੰਦੇ।
ਹਾਂ ਹਾਂ, ਯੈਸ।
ਉਹ ਮੈਂ ਕਹਿ ਰਹੀ ਹਾਂ ਬੈੱਡ ਮੈਨੂੰ ਹੁਣ ਕੱਲ੍ਹ ਸਵੇਰੇ ਯਾਦ ਨਾਲ ਖੁਲਾਉਣਾ। ਮਿਹਨਤ ਦਾ ਮਤਲਬ ਫਲ ਐਵੇਂ ਹੀ ਫਿਰ ਮਿਲੇਗਾ ਤੇ ਮਿਹਨਤ ਕਰਾਂਗੇ, ਤੇ ਇਹ ਨਹੀਂ ਬੈੱਡ 'ਤੇ ਬੈਠੇ ਤੇ ਵੀਡੀਓ ਚਾਰ ਗੱਲਾਂ ਕਰ ਲਈਆਂ, ਹੋ ਗਈਆਂ।
ਅੱਛਾ, ਮੈਨੂੰ ਨਾ ਪਤਾ ਹੋਇਆ ਕਰ।
ਹਾਂਜੀ, ਮੈਂ ਅਟੈਚੀ ਕਢਵਾ ਲਾਂਗੀ, ਮੈਂ ਅਟੈਚੀ ਕਹਾਂ, ਤੁਸੀਂ ਬੈੱਡ ਖੁਲਵਾਇਓ। ਅੱਜ ਵੇਖ ਲਓ, ਮੈਂ ਬੈੱਡ ਉਰੇ ਕਰਵਾ ਲਿਆ ਥੋੜ੍ਹਾ ਜਿਹਾ।
ਫੇਰ ਕੋਈ ਵੱਡਾ ਪਹਾੜ ਢਾਲਿਆ ਕੋਈ ਖਾਸ?
ਬਹੁਤ ਵੱਡਾ ਭਾਰ ਸੀ। ਤੁਸੀਂ ਕਹਿੰਦੇ ਸੀ ਨਾ ਮੈਨੂੰ ਹਵਾ ਨਹੀਂ ਲੱਗਦੀ ਉੱਧਰ, ਹਵਾ ਨਹੀਂ ਲੱਗਦੀ।
ਤੂੰ ਕਹਿੰਦੀ ਮੈਨੂੰ ਠੰਡ ਲੱਗਣ ਲੱਗ ਜਾਂਦੀ ਪੱਖੇ ਥੱਲੇ ਹੀ, ਠੀਕ ਹੈ?
ਬੈੱਡ ਉਰੇ ਵੀ ਤੇ ਹੋਇਆ, ਦੋ ਇੰਚ ਤਿੰਨ ਇੰਚ ਉਰੇ ਕਰਾਇਆ।
ਤੇ ਮੈਂ ਤੈਨੂੰ ਤਾਂ ਕਹਿੰਦਾ ਨਾ ਇੱਧਰ ਪੈ ਜਾ ਕਰ।
ਮੈਂ ਨਹੀਂ, ਮੈਂ ਮੇਰਾ ਹੱਥ ਪੁੱਠਾ ਪੈਂਦਾ ਵੀ।
ਬਸ ਪੁੱਠ।
ਰਾਤ ਜਦ ਜਪਨੂਰ ਨੂੰ ਦੁੱਧ ਦੇਣਾ ਨਾ, ਮੈਂ ਉਦੋਂ ਉੱਧਰੋਂ ਘੁੰਮ ਕੇ ਆਵਾਂਗੀ ਭਲਾ। ਮੈਨੂੰ ਆਦਤ ਹੀ ਨਹੀਂ ਪੈਣੀ, ਮੇਰਾ ਤੇ ਸਾਹ ਘੁੱਟਣਾ ਉੱਧਰ ਪੈ ਕੇ, ਤਾਂ ਹੀ ਕਰਕੇ ਮੈਂ ਪੈਂਦੀ ਨਹੀਂ।
ਠੀਕ ਹੈ, ਠੀਕ ਹੈ, ਠੀਕ।
ਬਾਕੀ ਅਸੀਂ ਕੱਲ੍ਹ ਦਿਖਾਵਾਂਗੇ ਤੁਹਾਨੂੰ ਮਾਂ ਦੀ ਪੇਟੀ ਦਾ ਖਜ਼ਾਨਾ, ਕੀ ਕੀ ਉਹ ਰੱਖਿਆ, ਕੀ ਕੀ ਮੈਂ ਸਾਂਭ ਕੇ ਰੱਖਿਆ ਉਹਨਾਂ ਦਾ, ਹੈ ਨਾ, ਹੁਣ ਤੱਕ ਸਮਾਨ। ਕੀ ਕੀ ਮਤਲਬ ਕਿ ਗੱਲਾਂ ਤੇ ਬਹੁਤ ਹੈ ਨਿੱਕੀਆਂ ਨਿੱਕੀਆਂ, ਉਹ ਮੈਂ ਕੱਲ੍ਹ ਤੁਹਾਡੇ ਨਾਲ ਸ਼ੇਅਰ ਕਰਾਂਗੀ ਸਾਰੀਆਂ।
ਦਵਾਈ ਭਾਲ ਕੇ।
ਤੇ ਅੱਜ ਲਈ ਤੁਹਾਨੂੰ ਇੱਥੇ ਸੀ ਵਲੋਗ, ਇੱਥੇ ਤੱਕ ਦਾ ਹੀ ਸੀ ਵਲੋਗ, ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਵਲੋਗ ਦੇ ਨਾਲ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।